ਤੂੰ ਹੀ ਮੇਰਾ ਪੁੱਤ ਏਂ, ਤੂੰ ਹੀ ਮੇਰੀ ਧੀ ਨੀ। ਲੱਗ ਜੇ ਉਮਰ ਮੇਰੀ ਜੁਗ ਜੁਗ ਜੀ ਨੀ। ਪੜ੍ਹ ਲਿਖ ਜਾਵੇਂਗੀ ਤਾਂ ਸਾਡਾ ਵੀ ਤਾਂ ਮਾਣ ਏ। ਜਾਨ ਤੋਂ ਪਿਆਰੀ ਧੀਏ ਤੂੰ ਤੇ ਸਾਡੀ ਸ਼ਾਨ ਏ। ਪੜ੍ਹ ਲਿਖ ਜਾਏਂਗੀ ਤਾਂ ਸਾਡਾ ਵੀ ਤਾਂ ਮਾਣ ਏ। ਜਾਨ ਤੋਂ ਪਿਆਰੀ ਧੀਏ ਤੂੰ ਤੇ ਸਾਡੀ ਸ਼ਾਨ ਏ। ਕਰਕੇ ਤਰੱਕੀਆਂ ਤੂੰ ਨਾਂ ਸਾਡੀ ਕੁੱਲ ਦਾ, ਕਰਕੇ ਤਰੱਕੀਆਂ ਤੇ ਨਾਂ ਸਾਡੀ ਕੁੱਲ ਦਾ ਅੰਬਰਾਂ ਦੇ ਵਿੱਚ ਚਮਕਾਈਂ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜ੍ਹਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈਂ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜ੍ਹਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈਂ। ਤੂੰ ਹੀ ਮੇਰਾ ਪੁੱਤ ਏ, ਤੂੰ ਹੀ ਮੇਰੀ ਧੀ ਨੀ।